ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਹਜੇ 11। 11 ਵਜਣ ਦੇ ਨਾਲ ਹੀ ਦੱਸ ਦਈਏ ਵੀ ਰੋਟੀ ਪਾਣੀ ਖਾ ਲਿਆ ਤੇ ਸਵੇਰੇ ਸਵੇਰੇ ਸੇਵਾ ਦਾ ਟਾਈਮ ਹੁੰਦਾ ਹਨਾ, ਤੇ ਭੋਗ ਲਵਾਉਣਾ ਹੁੰਦਾ ਤੇ ਸਾਰੇ ਸਵੇਰੇ ਟਾਈਮ ਨਾਲ ਹੀ ਨਹਾ ਧੋ ਲੈਂਦੇ ਆ ਤੇ ਸਾਰੇ ਸੇਵਾ ਕਰਦੇ ਆ ਰਲ ਕੇ। ਤੇ ਉਸ ਤੋਂ ਬਾਅਦ ਜਿਹੜਾ ਆ ਹੁਣ ਗੱਡੀ ਸਟਾਰਟ ਖੜੀ ਆ ਆਪਣੀ। ਕਾਰਨ ਇਹ ਆ ਵੀ ਅੱਜ ਆਪਾਂ ਜਾਣਾ ਸੌਦਾ ਪੱਤਾ ਲੈਣ ਜਿਹੜਾ ਵਿਆਹ ਦਾ ਸਾਰਾ, ਕਿਉਂਕਿ ਯਾਰ ਅੱਜ ਮੇਰੇ ਕੋਲ ਟਾਈਮ ਹੈਗਾ ਤੇ ਅੱਜ ਮੈਂ ਲਿਆ ਕੇ ਰੱਖ ਦੇਣਾ, ਇਸ ਤੋਂ ਬਾਅਦ ਮੇਰੇ ਕੋਲ ਟਾਈਮ ਨਹੀਂ ਲੱਗਣਾ। ਫਿਰ ਜਮਾਂ ਨੇੜੇ ਜਾ ਕੇ ਵਿੱਚ ਜਾ ਕੇ ਲਿਆਉਂਦੇ ਉਦੋਂ ਬਹੁਤ ਭਾਜੜ ਪੈ ਜਾਂਦੀ ਹੈ, ਕਿਉਂਕਿ ਪਰਚੀ ਮੈਂ ਕੱਲ੍ਹ ਹੀ ਪਹੁੰਚਾਤੀ ਸੀ ਸੌਦੇ ਵਾਲਿਆਂ ਤੱਕ, ਉਹਨਾਂ ਨੇ ਪਾ ਕੇ ਰੱਖਿਆ ਪਾਉਣਾ, ਬਸ ਆਪਾਂ ਚੱਕ ਕੇ ਲਿਆਉਣਾ। ਗੱਡੀ 'ਤੇ ਤਾਂ ਆਉਣਾ ਨਹੀਂ ਗਾ, ਉਹ ਤਾਂ ਉੱਧਰੋਂ ਆਪਾਂ ਨੂੰ ਟੈਂਪੂ ਕਰਾਉਣਾ ਪਊਗਾ, ਉੱਧਰੋਂ ਛੋਟਾ ਹਾਥੀ ਵਗੈਰਾ ਕਰਵਾ ਲਾਂਗੇ ਜਾਂ ਬਲੈਰੋ ਕਰਵਾ ਲਵਾਂਗੇ, ਉੱਤੇ ਆ ਜਾਊਗਾ। ਤੇ ਬਾਕੀ ਦਾ ਜਿਹੜਾ ਇੱਕ ਦੋ ਚੀਜ਼ਾਂ ਹੋਰ ਆ, ਮਤਲਬ ਏਸੀ ਚੱਕ ਕੇ ਲੈ ਕੇ ਆਉਣਾ, ਇੱਕ ਦੋ ਚੀਜ਼ਾਂ ਹੋਰ ਆ ਉਹ ਚੱਕ ਕੇ ਲਿਆਉਣੀਆਂ ਆ, ਉਹ ਵੀ ਆਪਾਂ ਉਹਦੇ 'ਤੇ ਹੀ ਧਰ ਲਿਆਉਣੀਆਂ ਆ। ਤੇ ਚਲੋ ਜੀ ਕਰਦੇ ਸ਼ੁਰੂ ਅੱਜ ਦਾ ਵਲੌਗ, ਫਿਰ ਵੇਹਣੇ ਕੀ ਬਣਦਾ ਜੁੜਦਾ। ਤੇ ਸ਼ਹਿਰੋਂ ਇੱਕ ਦੋ ਚੀਜ਼ਾਂ ਮੇਰੇ ਖਿਆਲ 'ਚ ਹੋਰ ਲਿਆਉਣੀਆਂ, ਸ਼ਾਇਦ ਮੈਂ ਟੈਂਕੀ ਵੀ ਚੱਕ ਕੇ ਲਿਆਉਣੀ ਆ, ਕਿਉਂਕਿ ਟੈਂਕੀ ਮੁੱਕ ਜਾਂਦੀ 500 ਲੀਟਰ ਵਾਲੀ ਛੇਤੀ, ਤੇ ਉਹਦੇ ਕਰਕੇ ਫਿਰ ਔਖਾ ਹੋ ਜਾਂਦਾ ਯਾਰ। ਤੇ ਹੁਣ ਆਪਾਂ ਚੱਲਦੇ ਆਂ, ਡੈਡੀ ਹੁਣੀ ਸੇਕੀ ਜਾਂਦੇ ਧੁੱਪ, ਧੁੱਪੇ ਪਏ, ਤੇ ਬਾਪੂ ਚਲ ਗਿਆ ਕਾਰਡ ਦੇਣ, ਕਿਉਂਕਿ ਅੱਜ ਕੱਲ ਰਹਿ ਗਏ ਸੀਗੇ ਕਾਰਡ ਵੰਡਣ ਵਾਲੇ ਜਿਹੜੇ ਉਹਨੇ ਵੰਡਣੇ ਸੀਗੇ। ਤੇ ਬਸ ਆਈਂ ਫਿਰ ਚੱਲੀ ਜਾਂਦਾ ਕੰਮ ਤੋਰੇ ਫੇਰੇ 'ਚ। ਤੇ ਹੁਣ ਆਪਾਂ ਚੱਲਦੇ ਆਂ ਸ਼ਹਿਰ ਨੂੰ ਤੇ ਫਿਰ ਵੇਹਣੇ ਆਂ ਕੀ ਬਣਦਾ ਜੁੜਦਾ। ਕਰਦੇ ਆਂ ਸ਼ੁਰੂ ਅੱਜ ਦਾ ਵਲੌਗ।
ਫਾਈਨਲ ਵਾਲਾ ਅੱਜ ਤੇਰਾ ਬੈਗ ਪੈਕ ਹੋਣ ਲੱਗਾ। ਉੱਦੇ ਤਾਂ ਉਹੀ ਸੀਗਾ।
ਉਹ ਤਾਂ ਰੱਖ ਲਓ।
ਉਹ ਇਹਦੇ ਚ ਪਿਆ ਕਿ ਇਹਦੇ ਚ ਪਿਆ?
ਇਹਦੇ ਚ ਕੀ ਆ ਪਿਆ।
ਆ ਪਿਆ। ਹੁਣ ਇਸ ਤੋਂ ਬਾਅਦ ਨਹੀਂ ਤੇਰਾ ਬੈਗ ਖੋਲਣਾ, ਇਹ ਫਾਈਨਲ ਟੱਚ ਆ। ਠੀਕ ਆ,
ਆਹੋ।
ਹੁਣ ਉੱਥੇ ਜਾ ਕੇ ਖੋਲੀ। ਆਹ ਸੂਟ ਸਾਰਿਆਂ ਨੂੰ ਬਹੁਤ ਪਸੰਦ ਆਇਆ।
ਅਨਸਟਿਚ ਰੱਖੋ ਪਹਿਲਾਂ।
ਉੱਧਰ ਰੱਖੂੰਗੀ ਅਨਸਟਿਚ।
ਠੀਕ ਹੈ।
ਇੱਧਰ ਜਿਹੜਾ ਤੇਰਾ ਯੂਜ਼ ਵਾਲਾ ਆਹ ਵਾਲਾ ਸੂਟ ਮੈਂ ਵੀ ਲਿਆਉਣਾ, ਇੱਧਰ ਦਾ ਦਵਿੰਦਰ ਨੇ ਵੀ ਲਿਆਉਣਾ।
ਕਿਹੜਾ ਸੂਟ? ਹੂੰ।
ਇੱਧਰ ਸਾਰੇ ਜਿਹੜੇ ਤੇਰੇ ਸਟਿਚ ਸੂਟ ਹੈ ਉਹ ਰੱਖੂੰਗੀ, ਜਿਹੜਾ ਤੇਰਾ ਯੂਜ਼ਡ ਸਮਾਨ ਉਹ ਇੱਧਰ ਹੋਊਗਾ, ਜਿਹੜਾ ਅਨਯੂਜ਼ਡ ਹੋਊਗਾ ਉੱਧਰ ਹੋਊਗਾ।
ਠੀਕ ਹੈ।
ਆਹ ਜਿਵੇਂ ਆਹ ਸੂਟ ਇਹਦੇ ਚ ਤਾਂ ਆ ਜਾਊਗਾ ਆਰਾਮ ਨਾਲ ਨਾ।
ਹੂੰ।
ਲਾਲ ਸ਼ਗਨਾਂ ਦਾ ਬੈਗ ਗੂੜਾ ਲਾਲ ਹੀ ਲਿਆ ਤਾ,
ਹੂੰ। ਲਾਲ ਨਹੀਂ ਆ ਉਹ ਰੰਗ, ਟਮਾਟਰੀ ਆ।
ਟਮਾਟਰ ਹੀ ਲਾਲ ਆ। ਆਹ ਫੁਲਕਾਰੀ ਤੇਰੀ ਚਾਹੀਦੀ ਆ ਆਪਾਂ ਨੂੰ।
ਬਾਹਰ।
ਹਾਂ,
ਠੀਕ ਹੈ, ਬਾਹਰ ਰੱਖ ਲਓ।
ਜਾਗੋ ਵਾਲੇ ਦਿਨ, ਹਾਈ ਗੁੱਟ ਮੁੜ ਗਿਆ, ਜਾਗੋ ਵਾਲੇ ਦਿਨ ਲੈਣ ਨੂੰ।
ਹਾਂ।
ਫਿਰ ਤੈਨੂੰ ਸੌਖਾ ਰਹੂਗਾ ਇੱਧਰੋਂ ਕੱਢਣਾ ਸਮਾਨ ਆਪਣਾ ਯੂਜ਼ਡ, ਠੀਕ ਆ? ਆ ਉੱਧਰ ਰੱਖ ਦਿੰਦੇ ਆ, ਕਿਉਂਕਿ ਇਹ ਤਾਂ ਸ਼ਾਰਟ ਆ, ਹੁਣ ਲਿਆ ਵੀ ਨਹੀਂ ਜਾਣਾ ਨਾ ਟੋਪੀ, ਠੀਕ ਆ? ਫਿਰ ਆਪਣੀ ਅਲਮਾਰੀ 'ਚ ਸੈੱਟ ਕਰ ਲੈਣਾ।
ਫੁਲਕਾਰੀ ਤਾਂ ਕੱਢ ਲਓ। ਕਿਹੜੀ ਫੁਲ ਆਹ ਕੱਢਣੀ ਹੈ?
ਹਾਂ,
ਠੀਕ।
ਜਾਗੋ ਤੇ ਲੈ ਆਈ। ਤੇਰਾ ਮੇਕਅਪ ਕਿੱਟ ਇੱਧਰ ਰੱਖ ਦਿੰਦੀ ਆ, ਠੀਕ ਆ?
ਠੀਕ ਹੈ।
ਆ ਵੀ ਪਾਉਣੇ ਆ ਤੂੰ, ਇੱਧਰ ਰੱਖ ਦੇ।
ਇਹ ਤਾਂ ਵਿੱਚ ਹੀ ਰੱਖ ਦੋ।
ਤੇਰਾ ਇੱਧਰ
ਪਰ ਜਾਗੋ ਉੱਤੇ ਕਿਹੜਾ ਪਾਉਂਗੀ? ਉਹ ਪਾ ਲੂੰਗੀ, ਖੁੱਸੇ ਪਾ ਲੂੰਗੀ।
ਉਹ ਪਾਲੀ ਦੂਜੇ, ਹਾਂ, ਲੋਕ ਵਾਲੇ।
ਹਾਂ,
ਫਿਰ ਉਹ ਬਾਅਦ ਚੋਂ ਲੈ ਜੀ ਨਾ,
ਉਹ ਤਾਂ ਬਾਅਦ ਚ ਲੈ ਕੇ ਜਾਊਂਗੀ।
ਜਿੱਦੇ ਦੁਬਾਰੇ ਆਏਂਗੀ ਤੇਰਾ ਮੈਂ ਸਾਰਾ ਸਮਾਨ ਪੈਕ।
ਮਹਿੰਦੀ ਵਾਲੇ ਦਿਨ ਤਾਂ ਪਾਉਣ ਦੀ ਜ਼ਰੂਰਤ ਹੀ ਨਹੀਂ ਹੈਗੀ।
ਹਾਂ, ਉੱਦੇ ਤਾਂ ਉਹ ਹੀ ਹੋਣਾ। ਏਦਾਂ ਕਰੂੰਗੀ ਨਾ, ਤੇਰਾ ਸਾਰਾ ਸਮਾਨ ਜਿਹੜਾ ਜਾਗੋ ਦੇ ਕੱਪੜੇ ਬਾਕੀ ਸਾਰੇ ਪੈਕ ਕਰਕੇ ਰੱਖ ਦੂੰਗੀ।
ਹੂੰ।
ਉਹ ਫਿਰ ਤੂੰ ਏਦਾਂ ਕਰੀ, ਜਿੱਦੇ ਦੁਬਾਰੋਂ ਆਏਂਗੀ ਤੇ ਉੱਦੇ ਫਿਰ ਉਹ ਬੈਗ ਲੈ ਜੀ ਤੇਰਾ ਸਾਡੇ ਕੋਲੋਂ।
ਠੀਕ ਹੈ।
ਮੂੰਗੀ ਪੰਸਾਰੀ ਕੇ ਪਹੁੰਚ ਗਏ ਆਪਾਂ ਸੌਦਾ ਲੈਣ। ਹੈ ਬਸ ਠੀਕ ਹੈ, ਲਾ ਫਿਰ ਗੱਡੀ।
ਛੱਬੀ ਵਜੇ ਤਿਆਰ ਹੀ ਹੋ ਤੁਹਾਨੂੰ।
ਖੜ ਜਾ ਪਹਿਲਾਂ ਯਾਰ। ਲਓ ਵੀ ਮੈਂ ਤੇ ਦਿਲਖਸ਼ ਹੋ ਗਏ ਮੋਟਰਸਾਈਕਲ ਤੇ, ਤੇ ਮੂੰਗੀ ਪੰਸਾਰੀ ਕਿਉਂ ਅਸੀਂ ਲੱਦ ਕੇ ਸਮਾਨ NP ਗੱਡੀ ਦੇ ਵਿੱਚ PV 10 34 55 ਤੇ ਹੁਣ ਇੱਥੋਂ ਲੱਦ ਰਹੇ ਸੀ ਟੈਂਕੀ।
ਚੱਕ ਲੈ ਮੂੰਗੀ ਆਪਣਾ ਕਿੱਥੇ ਆ ਪਿਆ?
ਪੂਰੀ ਆ ਬੈਠਾ। ਜੂਸ ਪੀਣਾ ਹੈ?
ਹੁਣ ਤਾਂ ਦੱਸ ਦੇ, ਹੁਣ ਤਾਂ ਵਿਆਹ 'ਚ ਹੀ ਗਿਣਿਆ ਜਾਣਾ ਸਭ ਕੁਝ।
ਆਹੋ, ਆ ਲੈ ਫੜ, ਮੂਰੇ ਰੱਖ ਲਈ ਆਪਦੇ ਕੋਲੇ।
ਆਓ ਆ ਗਈ।
ਆ ਉੱਥੇ ਰੱਖ।
ਕਲਰ ਆਹੀ ਲੈਣਾ ਕਿ ਬਰਾਊਨ?
ਨਹੀਂ ਨਹੀਂ, ਆਹੀ ਠੀਕ ਆ ਯਾਰ, ਚਿੱਟਾ ਹੀ। ਇਹ ਬਈ ਬੰਦਾ ਫੋਨ ਨਹੀਂ ਚੱਕਦਾ, ਇਹ ਆ ਯੈਂਕੀ।
ਨਹੀਂ ਨਹੀਂ, ਮੇਰਾ ਪੈਕ ਮੁੱਕੇ ਵੇ ਤਾਂ ਹੀ ਮੈਂ
4 3 7।
ਕਿ ਫਿਰ ਚੱਕ ਤਾਂ ਲੈ।
ਉਹ ਮੈਂ ਸਕੂਟਰ ਚਲਾਈ ਜਾਂਦਾ ਸੀ ਬਾਈ।
7 ਫੋਨ ਲਾਏ ਆ।
ਸਕੂਟਰ ਥੋੜਾ ਤੈਨੂੰ ਪਤਾ ਟ੍ਰੈਫਿਕ ਮੰਡੀ 'ਚ ਵਾਹਲਾ ਹੁੰਦਾ, ਤੈਨੂੰ
ਗੱਡੀ ਵੱਡੀ ਆ।
ਸਹੀ ਹੈ।
ਪਤਾ ਫਿਰ।
ਆਏ ਹੁਣ ਤੂੰ ਮੋਟਰਸਾਈਕਲ ਥੋੜੀ ਸੱਟ ਦੇਂਗੀ।
ਸਨੀ ਦੇ ਆਉਂਦੇ ਆ। ਕੀ ਟਰੈਕਟਰ ਕਿੱਥੇ ਹੈ tractor? Tractor, where is the tractor?
ਹੁਣ ਟਰੈਕਟਰ ਕਿੱਥੋਂ ਲੈ ਕੇ ਆਈਏ? ਖੜ ਜਾ, ਫੇਰ ਖੜੀ ਕਰਨ ਦੇ ਕੁਰਸੀ।
ਚੁੰਡੀ ਦੇ ਲਾ ਰੰਗ ਬਰੰਗ।
ਘਟ ਗਿਆ ਗੁੱਸਾ ਥੋੜਾ ਜਿਹਾ।
ਪਰਪਲ ਤੇ ਪਿੰਕ ਦਾ ਕੀ ਕੰਬੀਨੇਸ਼ਨ ਹੋਇਆ? ਕੀ ਡੈਗ ਡੈਗ ਤਾਂ ਗਿਆ ਸੌਦਾ ਲੈਣ।
ਕੀ ਕਹਿੰਦੀ?
ਪੁੱਤ ਸਾਡਾ ਓ ਗੱਗੂ ਵੇ ਦੇਲਾ ਫੇਰ ਬੇਰ ਤੋੜਨ ਗਈ ਸੀ।
ਗੱਗੂ। ਗੱਗੂ, ਤੂੰ ਟਲਦੀ ਨਹੀਂ ਹੈਗੀ ਗੀ। ਦੂਜੇ ਪੈਰ 'ਚ ਵੀ ਮਰਵਾਉਣਾ ਕੰਡਾ।
ਬਾਪੂ ਤੋੜ ਕੇ ਲਾਇਆ, ਮੈਂ ਤਾਂ ਨਹੀਂ। ਐ ਛੇ।
ਚੱਲ ਥੋੜਾ ਜਿਹਾ ਗੁੱਸਾ ਤਾਂ ਠੰਡਾ ਹੋ ਗਿਆ।
ਏਦਾਂ
ਗੱਗੂ ਸਾਰੇ ਸਿੱਟ ਦੂਗੀ, ਗੁੱਸੇ 'ਚ ਹੈਗੀ।
ਸਾਨੂੰ ਦੇ ਦੇ ਗੱਗੂ।
ਵਾਹਿਗੁਰੂ।
ਤੂੰ ਇੱਧਰ ਫੜਾ ਲਿਆ ਕੇ।
ਯਾਰ ਸੱਟ ਲੱਗ ਗਈ।
ਇਹਨੂੰ ਕੋਈ ਨਹੀਂ ਸੱਟਾਂ ਸੁੱਟਾਂ ਦਾ।
ਗੱਗੂ ਸਵੇਰ ਦੀ ਕੋਸ਼ਿਸ਼ ਕਰ ਰਹੀ ਆ ਵੀ ਸੱਟ ਦਿਖਾਉਣ ਦੀ, ਪਰ ਉਹ ਸਿਰ ਤੇ ਜੂ ਨਹੀਂ ਸਰਕ ਰਹੀ। ਡਰੈਸ ਦਾ ਕੀ ਬਣਾ ਲਿਆ? ਓ my baby monster.
ਲਾ ਕੇ ਦਿੱਤਾ ਬੇਰ।
ਅਰਦਾਸ ਜਦੋਂ ਕਰਾਉਣੀ ਸੀ, ਤੁਸੀਂ ਦੋਵੇਂ ਇੱਕੇ ਦਮ ਉੱਠ ਖੜ ਗਏ, ਤਾਂ ਬਾਬਾ ਪਾਠ ਕਰੀ ਜਾਂਦਾ।
ਮੇਰਾ ਬੇਰ ਸਿੱਟਿਆ ਨਾ ਤੂੰ, ਯੂ ਯੂ ਕਰਦੀ ਨੇ। ਹਾਂ, ਕੌਣ ਤੁਰਿਆ ਫਿਰਦਾ ਤੁਹਾਡੇ ਪਿੱਛੇ? ਤਕਦੀਰ।
ਪਹਿਲਾਂ ਬਾਲਟੀ ਦਾ ਕੀ ਕੁਝ ਕਰਕੇ ਗਈ ਹੈ।
Happy birthday, happy birthday, happy birthday, happy birthday to to, happy birthday to to, happy birthday 3 3।
Happy happy birthday. ਮੈਨੂੰ ਵੇਖ ਕੇ ਕਦੇ ਕਹਿ ਦੂੰ ਮੌਨਸਟਰ, ਮੈਂ ਮੌਨਸਟਰ ਆ। ਕਿੰਨੀ ਸੋਹਣੀ ਲੱਗਦੀ, ਮੈਨੂੰ ਤਾਂ ਬਾਲਾ ਸੋਹਣਾ ਲੱਗੀ ਜਾਂਦਾ। ਕਿੰਨਾ ਸੋਹਣਾ ਲੱਗੀ ਜਾਂਦਾ ਸੀ ਡੱਬਾ।
ਮਾਰਚ 6 2025, 4 ਵੱਜ ਗਏ। ਮੰਡੀਓਂ ਆ ਗਏ ਸੀ ਬਾਈ ਤੇ ਸੌਦਾ ਪੱਤਾ ਵੀ ਲਾਤਾ ਹਨਾ ਮੇਰੇ ਮਗਰੋਂ ਹੀ, ਕਿਉਂਕਿ ਮੈਂ ਤਾਂ ਹੋ ਗਿਆ ਸੀ ਲੇਟ। ਤੇ ਹੁਣ ਆ ਗਿਆ ਫਾਈਨਲੀ ਉਹ ਟਾਈਮ ਜਦੋਂ ਆਪਾਂ ਚੱਲੇ ਆ ਗੱਡੀ ਧਵਾਉਣ ਸਕਾਰਪੀਓ। ਕਾਰ ਤਾਂ ਕੱਲ ਪਾਪਾ ਮੰਡੀਓਂ ਧਵਾ ਲਿਆਇਆ ਸੀਗਾ ਤੇ ਅੱਜ ਮੈਂ ਪਹਿਲਾਂ ਵੈਸੇ ਇਹਨੂੰ ਮੰਡੀਓਂ ਧਵਾਉਣੀ ਸੀ, ਬਟ ਫਿਰ ਮੈਂ ਸੋਚਿਆ ਵੀ ਚੱਲ ਆਪਾਂ ਉੱਥੋਂ ਧਵਾ ਲਾਂਗੇ, ਕਿਉਂਕਿ ਮੈਨੂੰ ਘਰੇ ਆ ਕੇ ਥੋੜਾ ਜਿਹਾ ਕੰਮ ਸੀਗਾ ਛੇਤੀ। ਮੈਨੂੰ ਐ ਸੀ ਵੀ ਚੱਲ ਘਰੇ ਆ ਕੇ ਕੰਮ ਨਿਬੜ ਜੂਗਾ, ਉਹ ਨਿਬੇੜਤਾ। ਤੇ ਹੁਣ ਆਪਾਂ ਚੱਲੇ ਆ ਕਾਰ ਧਵਾਉਣ ਸਕਾਰਪੀਓ ਅਵਲੂ, ਤੇ ਅਵਲੂ ਤੋਂ ਧਵਾ ਕੇ ਇਹਨੂੰ ਬਣਾਉਣੇ ਹੁਣ ਚਕਾ ਚੱਕ, ਕਿਉਂਕਿ ਹੁਣ ਜਿਹੜਾ ਆ ਮੰਡੀ ਦੇ ਆਲਮੋਸਟ ਕੰਮ ਜਿਹੜੇ ਆ ਸੌਦੇ ਪੱਤੇ ਵਾਲੇ ਤੇ ਹੋਰ ਲੱਲੇ ਭੱਬੇ ਨਿਬੜ ਗਏ, ਸਬਜ਼ੀਆਂ ਸੁਬਜ਼ੀਆਂ ਹੈਗੀਆਂ, ਉਹਨਾਂ ਕੁ ਚੱਲੀ ਜਾਂਦਾ ਹੁੰਦਾ। ਹੁਣ ਗੱਡੀ ਲਿਸ਼ਕਦੀ ਹੋਣੀ ਚਾਹੀਦੀ ਹੈ, ਤੇ ਲਈ ਕੱਪੜਾ ਕੁਪੜਾ ਮਾਰ ਕੇ ਤੇ ਫਿਰ ਵਧੀਆ ਬਣਾਉਣੀ ਆ। ਆ
ਬਹੁਤ ਸੋਹਣੀ ਆ। ਚਲ ਕਹੀ ਨਾ ਵੀ ਪ੍ਰੈਸ ਨਹੀਂ ਦਿੱਤੀ, ਪ੍ਰੈਸ ਕਰ ਕਰਕੇ ਸੂਟ ਪਾਉਣੇ ਆ, ਬੜਾ ਵਾਲਾ ਸੂਟ ਨਾ ਭਾਈ ਪੌੜੀ ਬੰਨੀ।
ਕੱਢ ਕੇ ਤਾਂ ਵੇਖ ਲਾ। ਭਾਰੀ ਫਿਰ ਲਿਆਂਦੀ ਆ, ਭਾਰੀ ਕੰਮ ਕਰਦੀ ਆ ਸਹੀ।
ਕਿਸ ਹਾਂ, ਆ ਵਧੀਆ ਆ।
ਸਾਲ ਦੀ ਗਾਰੰਟੀ ਆ, ਬਸ ਡਿੱਗਣ ਤੋਂ ਬਚਾਉਣੀ ਆ ਇਹ।
ਬਸ ਉਹਦੇ ਤੇ ਰੱਖ ਦੇਣੀ ਹੁਣ ਮੇਜ਼ ਨੂੰ।
ਪਹਿਲਾਂ ਵੀ ਇਹੋ ਜਿਹੀ ਸੀਗੀ ਆਪਣੇ ਭਾਰੀ।
ਸਾਡੇ ਵੀ ਆਈ ਹੈ।
ਭਾਰੀ ਆ ਤੁਹਾਡੇ ਕਿੰਨੇ ਦੀ ਆਈ?
ਇਹ ਵਧੀਆ
ਉਹ ਮੈਨੂੰ ਲੱਗਦਾ ਵੀ ਥੋੜੀ ਹੈ ਇਦਾਂ ਹੀ ਵੀ ਥੋੜਾ ਜਿਹਾ ਫਰਕ ਚ।
ਇਹਨੂੰ ਦਿਖਾਓ ਪਹਿਲਾਂ, ਇਹਨੂੰ ਸੰਘਾਓ ਹਰ ਚੀਜ਼ ਮੇਰੀ।
ਲੈ,
ਗੋਦਰੇਜ ਦੀ ਆ।
ਵਧੀਆ। ਲਾਲੀ, ਖੰਮਣੀ ਲਿਆ ਦੇ।
ਲਾਲੀ ਦਾ ਪੇਟੀ ਚ ਆ।
ਮਾੜਾ ਜਿਹਾ ਮੈਂ ਕਿਹਾ ਆ ਜਾਣਾ।
ਵਿਆਹ ਰਾਣੀ ਵਿੱਚ
ਮੈਂ ਕਿਹਾ ਜੇ ਮੈਨੂੰ ਵਾੜਤਾ ਤਾਂ ਥੱਲਾ ਥੱਲੇ ਹੀ ਨਿਕਲ ਜੂ। ਮੈਂ ਕਰਕੇ ਆ ਜਾਣਾ, ਮੈਂ ਕਿਹਾ ਫੇਰ।
ਇੱਧਰ ਸਬਜ਼ੀ ਨੂੰ ਤੜਕਾ ਲੱਗੀ ਜਾਂਦਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਆਂਟੀ ਜੀ, ਸਤਿ ਸ੍ਰੀ ਅਕਾਲ। ਬਾਬੇ ਦੀ ਬਾਣੀ ਉਧਰ ਆ, ਮੈਨੂੰ ਸਤਿ ਸ੍ਰੀ ਅਕਾਲ ਤਾਂ ਮੈਨੂੰ ਬੁਲਾਉਣੀ ਸੀ।
ਸਤਿ ਸ਼੍ਰੀ ਅਕਾਲ ਬਾਦੇ ਪੁੱਤ, ਸਤਿ ਸ਼੍ਰੀ ਅਕਾਲ।
ਕੋਈ ਨਹੀਂ, ਸੇਮ ਟੂ ਸੇਮ, ਕੋਈ ਚੱਕਰ ਨਹੀਂ।
ਮੰਮੀ ਨੂੰ ਬੀਪੀ ਬੂਪੀ ਘਟਿਆ ਲੱਗਦਾ ਮੈਨੂੰ।
ਤਾਂ ਹੀ ਲਿਪਸਟਿਕ ਲੱਗੀ ਪਈ ਆ।
ਹਾਂ, ਮੈਂ ਅੱਜ 2 ਦਿਨਾਂ ਬਾਅਦ ਲਾਈ ਲਿਪਸਟਿਕ।
ਹਾਂ, ਕੱਲ ਨਹੀਂ ਸੀ ਲੱਗੀ ਨਾ। ਇੱਧਰ ਮਹਿਫਲ ਮਿੱਤਰਾਂ ਦੀ ਤੇ ਇੱਧਰ ਵਿਆਹ ਵਾਲੀ ਕੁੜੀ ਆ ਜਿਹੜੀ ਆਪਦੀ ਸਾਫ ਸਫਾਈ ਕਰੀ ਹੈ ਸਮਾਨ ਦੀ ਪੂਰੀ, ਕੋਈ ਕਹਿੰਦੇ ਕਸਰ ਰਹਿਣੀ ਨਹੀਂ ਚਾਹੀਦੀ। ਕਹਿੰਦੀ ਮੈਂ ਵਲੌਗ ਦੇਖ ਦੇਖ ਕੇ ਹੱਸੀ ਨਹੀਂ ਆਉਂਦਾ। ਆਪੇ ਫੂਕ ਮਾਰੀ ਕੱਲ ਮੋਮਬੱਤੀਆਂ ਲਾ ਕੇ ਆਪੇ ਫੂਕ ਮਾਰੀ।
ਹੈ।
ਤੇ ਆਪਦੇ ਗਰਮੀ ਵਾਲੇ ਕੱਪੜੇ ਰੱਖਦੀ ਹੁੰਦੀ ਆ, ਫੁੱਲ ਕਰਕੇ ਰੱਖਦੀ ਆ ਇਹਨੂੰ।
ਹਾਂ, ਸਾਡੇ ਇਹਦੇ 'ਚ ਮੈਂ ਗਰਮ ਵਾਲੇ ਕੱਪੜੇ ਰੱਖਦੀ ਫਿਰ ਮੈਂ ਆਏ ਆਪਣੇ ਉਹ ਡਰਾਅ ਰਹਿਣੀਗਾ ਆਪਣੇ ਉਹਦੇ।
ਆ ਨਹੀਂ ਹੈਗਾ ਕਲਰ, ਬਾਕੀ ਦਾ ਸੇਮ ਆਪਣੇ ਨਾਲ ਦਾ ਹੀ ਆ। ਮੈਂ ਕੀ ਗੱਡੀ ਕੱਢ ਦੀ ਬਾਹਰ?
ਵੜਦਾ ਆ 25 ਜਣਾ ਨੂੰ ਗੱਡੀ।
ਕੱਲ ਨੂੰ ਸਹੀ ਕਰੂੰਗੇ, ਕੱਲ ਆਪੇ ਕਰ ਦੂੰਗੇ।
ਮੰਮੀ ਨੂੰ ਬੁਲਾ ਲਾ ਪਾਪਾ, ਮੰਮੀ ਨੂੰ ਬੁਲਾਇਓ।
ਆ ਇੱਧਰ ਦੀ ਮਾਰ ਲਾ ਤੂੰ, ਆ ਜਾ।
ਬੁਲਾਈ ਮੰਮੀ ਨੂੰ ਹੁਣ।
ਉੱਤੇ ਪਾ ਦਿਓ, ਉੱਤੇ ਪਾਇਓ ਆਪ।
ਸਮਾਨ ਚੱਕਿਆ ਨਹੀਂ ਜਾਂਦਾ।
ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਗਾਇਜ਼, ਵੀਰੇ ਕੀ ਹੋਇਆ ਬੋਲੋ ਇੱਧਰ ਕੁਝ ਸ਼ਬਦ।
ਕੁਛ ਨਹੀਂ ਮੰਮੀ, ਲੱਗ ਗਿਆ ਤੜਕਾ ਪਾਤਾ ਛੋਲੀਆਂ।
ਨਾਨੀ, ਨਾਨੀ ਤੂੰ ਦਵਾਈ ਲੈ ਕੇ ਆਉਣੀ ਆ ਕਿ ਕਿਵੇਂ ਕਰਾਉਣੀ ਆ? ਮੈਂ ਵਲੌਗ 'ਚ ਦੱਸ ਰਹੀ ਆ।
ਮੰਮੀ, ਛੋਲੀਆਂ ਤੇ ਆਲੂ ਪਾਤੇ, ਪਾਣੀ ਥੋੜਾ ਹੀ ਪਾਉਣਾ ਸੀ।
ਹੁਣ ਅਸੀਂ ਬਿਸਤਰੇ ਲੈ ਕੇ ਚੱਲੇ ਆ ਉੱਧਰ, ਉੱਥੇ ਇਕੱਠੇ ਕਰਕੇ ਰੱਖਦੇ ਆ, ਫੇਰ ਪੇਟੀ 'ਚ, ਭੂਆ ਦੀ ਪੇਟੀ 'ਚ ਪਾਵਾਂਗੇ ਸਮਾਨ।
ਹਾਂ ਹਾਂ, ਕਰੰਟ ਜਿਹਾ ਲੱਗਿਆ ਮੈਨੂੰ ਤਾਂ।
ਤਕਦੀਰ ਰੋਂਦੀ ਆ।
ਮੈਂ ਚੱਲੀ ਭੂਆ ਦਾ ਸਮਾਨ ਢੋਣ।
ਪੰਜ ਕੇਸ, ਪੰਜ ਦਰੀਆਂ।
ਹਾਂ, ਪੰਜ ਦਰੀਆਂ, ਪੰਜ ਖੇਸ, ਪੰਜ
ਇੱਕ ਚਾਦਰਾਂ ਦਾ ਜੋੜਾ ਆਈ ਸੀ ਮੰਮੀ ਇੱਥੇ।
ਉਹ ਵਿਛਾਤੀਆਂ ਉਹਦੇ ਲਈ।
ਓਏ, ਉਹ ਤਾਂ ਵਿਛਾਤੀਆਂ ਪਾਉਣੀਆਂ। ਹਾਂ ਹਾਂ ਹਾਂ,
ਉਹ ਤੇ ਇਹਦੇ ਚ ਨਹੀਂ ਰੱਖੇ ਸੀ ਢਾਲੇ ਮੈਂ ਫਿਰ।
ਥੱਲੇ ਵਿੱਚ ਹੋਣਗੇ, ਵਿੱਚੋਂ ਕੱਢ ਲਾ।
ਤੇ ਇਹਦੇ ਚ ਹੁੰਦੇ ਆ ਢਾਲੇ।
ਇੱਕ ਆ ਉਹਦੇ ਚ ਦਰਾਜ ਚ ਹੋਣਗੇ।
ਆ ਵੇ।
ਕਿੰਨੇ ਕੁ ਹੁੰਦੇ ਆ?
ਇੱਕ
1100।
1 ਰੁਪਈਆ ਦੇ
1100 ਨਾ।
1100।
ਆਵੇ 1 ਰੁਪਿਆ ਵੱਡਾ, ਆਵੇ ਵੱਡਾ ਵੱਡਾ ਵੀ ਹੈਗਾ।
ਲੈ ਕੇ ਆਵਾਂ।
ਉਹ ਦੇਖੋ ਪੰਡ ਥੱਲੇ ਉਹ ਪਾਉਣੇ ਆ ਪਹਿਲਾਂ, ਆ ਬਾਅਦ ਚ ਪਾਵਾਂਗੇ। ਇਹ ਕੱਢਣੇ ਸੌਖੇ ਆ ਜੀ।
ਇਹ ਕੱਢਣੇ ਸੌਖੇ, ਉਹ ਸਮਾਨ ਘੱਟ ਰਿਹਾ। ਲੈ ਕੇ ਤਾਂ ਜਾਈਏ ਇਹਨਾਂ ਨੂੰ। ਹਾਂ, ਕੋਈ ਨਹੀਂ, ਫਿਰ ਇਹਨਾਂ ਨੂੰ ਤਾਂ ਲੈ ਜਾਂਗੇ, ਉਹ ਤਾਂ ਰੱਖੀਏ ਪਹਿਲਾਂ। ਉਹ ਉਹਨਾਂ ਦੇ ਰੱਖਣਾ ਨਹੀਂ, ਛਾਂਟ ਛਾਂਟ ਹੀ ਜਾਵਾਂਗੇ।
ਤੇਰੇ ਵਾਲਾ ਨਹੀਂ ਹੈਗਾ।
ਦਵਾਈ ਕਿਹੜੀ ਆ?
ਆਪਦੀ ਲੈ ਕੇ ਆਇਆ।
ਸਾਰੇ ਦਵਾਈਆਂ ਤੇ ਹੀ ਹੋਏ ਹੋਆ।
ਇਹਦੇ ਚ ਕੀ ਹੈ ਗੁੱਗੂ? ਹਾਂ, ਕਿਹੜਾ ਕੰਬਲ ਹੈ?
ਕੋਈ ਕੰਬਲ ਹੋਵੇ ਚੱਦਰਾਂ ਆ ਉਹ ਉਹਨਾਂ ਨਾਲ ਰਜਾਈਆਂ।
ਅੱਛਾ।
ਨਹੀਂ ਨਹੀਂ, ਕਹਿੰਦੀ ਵੀ ਕਿਹੜਾ ਕੰਬਲ ਆ, ਦਿਖਾ ਕੇ ਪਾਇਓ ਵੀ।
ਮੰਮੀ ਦਾ ਸਾਹ ਚੜ ਗਿਆ।
ਮੰਮੀ ਤਾਂ ਹਾਈ।
ਨਿਕਲਣੀ ਆ।
ਤਾਲੇ ਦੇ ਦੇ।
ਹੈਗਾ ਮੰਮੀ, ਸਾਰਾ ਕੁਝ ਵਿੱਚ ਪਾਇਆ ਹੋਇਆ।
ਪ੍ਰਧਾਨ ਨਾਲ ਹੋਇਆ।
11 ਰੁਪਏ।
ਇੱਤੇ ਪ੍ਰਧਾਨ ਨਾਲ ਹੋਇਆ।
ਗੱਗੂ, ਟਾਈਮ
ਬਸ ਖਰਚਾ।
ਅਜੇ ਬਿਮਾਰ ਹੈ ਤਾਂ ਕਰਕੇ ਨਹੀਂ ਆ ਰਹੀ ਅੱਗੇ। ਹੋ ਗਿਆ ਟਾਈਮ।
ਨੱਚ ਕੇ
ਖਰਚਾ ਦੱਸ ਗਿਆ।
ਇਹ ਤਾਂ ਆਪਾਂ ਨੂੰ ਖਾਣੀ ਪੈਣੀ ਹੈ ਗੋਲੀ।
ਉਧਰ ਗੇੜਾ ਕੱਢ ਕੇ ਆਓ ਇੱਕ।
ਚੱਲ ਚੱਲ, 6 ਵੱਜ ਗਏ, 6 ਵੱਜ ਗਏ।
ਚਲੋ।
ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਹੈ ਨਾ ਜੀ। ਮਹਾਰਾਜ ਆਪਦੇ ਘਰ ਦੇ ਆਂਦੇ ਭਾਗ ਲਾ ਦੀ ਤੇਰੀ ਨੂੰ।
ਚੱਲ ਫਿਰ, ਚੱਲ ਕੇ ਵਿੱਚ ਵੜ ਜਾ ਵਿੱਚ।
ਚਲੋ ਬਈ।
ਵੜ ਜਾਏਗੀ?
ਕਿਉਂ ਬੜੇ ਨੂੰ?
ਵਿੱਚ ਉੱਤਰ ਜੂ, ਮੈਂ ਕਿਹਾ ਡੂੰਗੀ ਹੈ ਬੇਟੀ।
ਚੱਕ ਕੇ ਥਾਂ।
ਥੱਲੇ ਪੇਟੀ ਦੇ, ਪੇਟੀ ਦਾ।
ਨਹੀਂ, ਭਾਰੀ ਆ।
ਪੇਟੀ ਦਾ ਐ ਕੜਕਣ ਲਾਤੀ ਜੋ ਤੂੰ ਨਹੀਂ ਪਾ ਰਹੇ ਨੇ।
ਅੱਜ ਦਾ ਦਿਨ ਸੁਲੱਖਣਾ ਜੀ।
ਹਾਂ, ਗਾਇਓ ਗੀਤ।
ਚਲੋ।
ਛੋਟੀ ਮੰਮੀ ਤੇ ਵੱਡੀ ਮੰਮੀ ਗਾਉਂਦੇ ਹੁੰਦੇ। ਚਲੋ।
ਚਲੋ।
ਚਲੋ, ਇਧਰੋਂ ਸਟਾਰਟਿੰਗ ਕਰਦੇ ਆ ਪਰਲੇ ਪਾਸੇ।
ਗੀਤ ਗਾਉਣ
ਸੁਲੱਖਣਾ ਜੀ ਸਾਨੂੰ ਨਿਤ ਨਿਤ ਆਵੇ, ਅੱਜ ਦਾ ਦਿਨ ਸੁਲੱਖਣਾ ਜੀ ਸਾਨੂੰ ਨਿਤ ਨਿਤ ਆਵੇ। ਚਲੋ। ਬਾਬੁਲ ਦੇ ਮਨ ਵਿੱਚ ਸ਼ਾਦੀਆਂ ਜੀ ਮਾਤਾ ਸ਼ਗਨ ਮਨਾਵੇ। ਬਾਬੁਲ ਦੇ ਮਨ ਵਿੱਚ ਸ਼ਾਦੀਆਂ ਜੀ ਮਾਤਾ ਸ਼ਗਨ ਮਨਾਵੇ। ਜੀ ਸਾਨੂੰ ਨਿਤ ਨਿਤ ਆਵੇ, ਅੱਜ ਦਾ ਦਿਨ ਸੁਲੱਖਣਾ ਜੀ ਸਾਨੂੰ ਨਿਤ ਨਿਤ ਆਵੇ ਆਵੇ।
ਅੱਜ ਦਾ ਦਿਨ ਸੁਲੱਖਣਾ ਜੀ ਸਾਨੂੰ ਨਿਤ ਨਿਤ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਸਾਨੂੰ ਨਿਤ ਨਿਤ ਆਵੇ।
ਆ ਦੋਵੇਂ ਜਣੇ ਐਂ ਰੱਖ ਦੇ।
ਜੀ ਭੈਣਾਂ ਸ਼ਗਨ ਮਨਾਵੇ ਜੀ ਜਿਹੜੇ ਮਨ ਵਿੱਚ ਸ਼ਾਦੀਆਂ ਜੀ ਭੈਣਾਂ ਸ਼ਗਨ ਮਨਾਵੇ।
ਜਿਹੜੀ ਆ ਤੁਸੀਂ ਇਕੱਠੀਆਂ ਕੀਤੀਆਂ ਨਾ, ਇਹ ਐ ਲੰਬੀਆਂ ਕਰੋ,
ਇੱਧਰ ਰੱਖ ਦਿੰਦੇ ਹਾਂ। ਖੋਲ ਦੇ।
ਫਿਰ ਇਹਦੇ ਸਰਾਣੇ ਲਾ ਲਿਓ ਐ।
ਹਾਂ, ਖੋਲ ਦੇ।
ਦੱਸ ਕੇ ਪਵਾੜਾ
ਆਂਟੀ ਵੇਖ ਯਾਰ, ਸਾਹਿਬ ਜਿੰਬਰੇ ਹੋਣਗੇ ਫਿਰ।
ਹੂੰ, ਕੋਚ ਸਾਹਿਬ ਇਹਨਾਂ ਮਨ ਗੱਲ ਵੀ ਨਹੀਂ ਬਣਦੀ।
ਪਹਿਲਾਂ
ਬਸ ਇਹਦੇ ਨਾਲ ਹੀ ਹੋ ਜਾਣਾ, ਕੋਈ ਨਹੀਂ, ਕਿਹੜਾ ਲਿਬੜਿਆ ਵਾ।
ਹਾਂ, ਬਸ ਹੈ ਕਰੋ, ਇਹਨਾਂ ਦੀ ਸਾਰੀ ਬਰਾਬਰ ਆਊਗੀ ਤੈਂ।
ਬਸ
ਚਲੋ।
ਲਓ, ਉਧਰੋਂ ਮੰਮੀ ਫੜਾ ਦਿਓ।
ਆਹ ਚੱਕੀ ਚੱਲ ਜੋ ਸਹੀ ਤੂੰ ਲੈ ਵੀ ਇਹ ਢੱਕਣ ਕੱਢ ਦੇ ਮਾੜਾ ਇਹਦੇ ਵਿੱਚ।
ਨੋ ਵੀ ਸਾਹੋ ਸਾਹ ਹੋ ਗਈ,
ਨਾਲ ਇਹਨੂੰ ਹੱਥ ਲਾ ਦੇ, ਉਸ ਨੂੰ ਲਾ ਹੀ ਦੇਵੇ ਉੱਤੇ ਆਏ ਕੋਈ
ਆਏ ਤੇ ਐ ਰੱਖ ਇਹਨੂੰ।
ਸਾਹੋ ਸਾਹ ਹੋ ਗਈ।
ਸਾਹੋ ਸਾਹ ਹੋਈ ਪਈ ਆ।
ਉਹਨੇ ਸਿੰਪਲ ਵੇ ਨੇ ਰੱਖ ਲਿਆ ਆਂਟੀ ਇਹਦੀ ਐ ਠੀਕ ਸਮਾਨ ਤੋਂ ਟੇਢੇ ਕਰ
ਸਹੀ ਗੱਲ ਆ, ਫਿਰ ਇਹ ਫਲਾਵਟ ਆ ਨਾ ਹਜੇ ਬਿਸਤਰਿਆਂ 'ਚ, ਤਾਂ ਕਰਕੇ ਨਹੀਂ ਆਉਣਾ।
ਐ ਤਾਂ ਉਹ ਵੀ ਰੱਖਣਗਾ।
ਹੂੰ, ਉਹ ਆਹੋ ਆਹ ਕਿੱਥੇ
ਕੇਸ ਪੰਜ ਹੋਣਗੇ, ਦੇਖਿਓ ਮੰਮੀ, ਤਿੰਨ ਪੰਜ
ਐ ਸੀ ਕਿ ਪੇਟੀ ਖਾਲੀ ਰਹੂਗੀ।
ਤਿੰਨ ਨੇ ਭੈਣੇ ਅੱਗੇ ਹੁਣ
ਇੱਕ ਤਾਂ ਪੰਜ ਆ, ਇੱਕ ਆ ਛੇਵਾਂ ਹੋ ਗਿਆ, ਫਿਰ ਇੱਕ ਆਹ ਛੇਵਾਂ ਹੋ ਗਿਆ।
ਮੈਨੂੰ ਵੀ ਐ ਸੀਗਾ ਪੇਟੀ ਤਾਂ ਭਰ ਜਾਣੀ ਮੈਂ ਨਾ ਦੂਜੇ ਸਮਾਨ ਨਾਲ ਹੀ। ਚੱਲ ਇਹ ਊਂ ਰੱਖ ਕੇ ਲੈ ਜਾਂਗੇ ਤਾਂ ਅਗਲੇ ਆਪੇ ਮੁੜ ਕੇ ਬਾਅਦ ਚ ਬੈੱਡਾਂ ਉੱਡਾਂ ਚ ਪਾ ਲੈਣਗੇ।
ਪੰਜ ਹੀ ਰੱਖੋ, ਜਾਂ ਸੱਤ ਕਰੋ ਜਾਂ ਪੰਜ ਕਰੋ। ਬਸ ਇੱਕ ਕੱਢ ਦੋ, ਥੱਲੜਾ ਕੱਢ ਦੋ।
ਤੇ ਜਾਂ ਫਿਰ ਐਂ ਕਰਦੇ ਆ, ਖੇਸ ਕੱਪੜੇ ਪਏ ਬਿੱਡਾਂ 'ਚ ਪਾਉਂਦੀ, ਇਹਨੂੰ ਪੇਟੀ 'ਚ ਰੱਖ ਦਿੰਦੇ ਤਿੰਨੇ ਰਜਾਈਆਂ।
ਕੀ ਪੇਤੇ ਐ ਬੈੱਡ ਭਾਰੇ ਹੋ ਜਾਣੇ ਨੇ, ਬੈੱਡ ਲੱਕੜ ਦੇ।
ਨਹੀਂ ਨਹੀਂ, ਉਹਦੇ ਚ ਕੱਲੀਆਂ ਚਾਦਰਾਂ ਚੂਦਰਾਂ ਤੇ ਉਹ ਰੱਖਾਂਗੇ ਭਾਂਡੇ।
ਬਸ ਨਾਲੇ ਊਂ ਤਾਂ ਤੇਰਾ ਕੋਠੀ ਤੇ ਜਾ ਵੜਿਆ ਕੰਮ ਹੁਣ ਕੀ ਕਰਨਾ ਰੱਖ ਕੇ।
ਤਿੰਨ।
ਹਾਂ, ਕਿਉਂ ਪੂਰਾ ਪੂਰਾ ਅਗਲੇ ਨੂੰ ਉਹ ਆ
ਗਿਆਨੀ ਬੰਦੇ ਨੂੰ ਦੇਣਾ ਟ੍ਰੇਨਿੰਗ ਪੂਰੀ
ਟੋਕ।
ਪੂਰੀ ਸੀਰੀਅਸ ਹੋ ਜਾਣੀ।
ਮੈਂ ਕਿਹਾ ਦੂਜੇ ਵੀ ਚੱਲਣਗੇ ਹੁਣ ਕੁੜੀਆਂ ਦਾ ਕੋਈ ਹੈਗਾ ਕੰਮ
ਹੂੰ, ਬੰਬਲ ਬਾਟੀ।
ਕੁੜੀਆਂ ਦੀ ਬੇਇੱਜ਼ਤੀ ਕਰਨ ਨੂੰ ਮਿਲਾਂ ਇਕੱਠੀਆਂ ਹੋ ਬੈਠੀਆਂ।
ਹੂੰ,
ਉਹਨਾਂ ਦੇ ਹੈ ਨਹੀਂ ਨਾ ਕੋਈ ਆਉਣ ਜਾਣਾ, ਆਪਾਂ ਨੂੰ ਹੋਊਗੀ ਬਸ।
ਭੂਆ ਨੇ ਆਪਾਂ ਨੂੰ ਲੜਨਾ ਦੋਵਾਂ ਨੂੰ।
ਬਥੇਰਾ ਜਾਇਆ ਕਰਨਗੇ ਤੇਰੇ ਕੋਲ, ਦੇਖੀ ਤੁਸੀਂ ਜਾਇਆ ਕਰੂੰ ਮੈਂ ਭਲਾ।
ਉਹਨਾਂ ਦੇ ਕੋਈ ਹੈ ਹੀ ਨਹੀਂ ਰਿਸ਼ਤੇਦਾਰੀ।
ਜੋਸ਼ ਜੋਸ਼ ਉੱਪਰ ਟਕਾ ਦੇ। ਰਾਤ ਨੂੰ ਤਾਂ ਨਹੀਂ ਚਾਹੀਦਾ।
ਚਲੋ ਲਓ ਵੀ ਭਰਜਾਈਆਂ ਨੇ ਭਰਤੀ ਪੇਟੀ,
ਹੂੰ ਇੱਕ ਰਹਿ ਗਈ।
ਉਹ ਇੱਕ ਰਹਿ ਗਈ ਨਾ ਬਾਹਰ।
ਇੱਕ ਰਹਿ ਗਈ।
ਨਹੀਂ, ਉਹ ਰੱਖਾਂਗੇ ਨਾ ਇੱਧਰ ਖਾਲੀ।
ਉਹਨੂੰ ਤਾਂ ਕਾਹਤੋਂ ਵੇਹੀ ਜਾਂਦੀ ਯਾਰ।
ਕਰਨੀ ਤਾਂ ਮੈਨੂੰ ਲੱਗਦਾ ਤੇਰਾ ਮੋਢਾ ਦੁਖਣ ਲੱਗ ਜੂ।
ਮੈਨੂੰ ਚਾਹ ਚਾਹ ਚ ਪਈ ਆ।
ਇੱਕੋ ਜਿਹੀਆਂ ਦੋਨੇ।
ਚੱਕ
ਚਲੋ ਜੀ,
ਆ ਓਏ
ਜਾ ਕੇ ਮੂੰਗੀ ਦਾਲ ਨੂੰ ਤੜਕਾ ਲਾਉਣਾ ਸ਼ਾਮ ਨੂੰ।
ਦਾਲ ਲੈ ਜਾਓ, ਦਾਲ ਬਣ ਗਈ ਹੋਣੀ ਆ।
ਹਾਸੀ ਜਾਂਦੀ।
ਲਾ ਕੋਈ ਨਹੀਂ, ਤੁਹਾਡੇ ਤਾਂ ਕਿਤਨਾ ਪਰਿਵਾਰ ਆ ਪੁੱਤ ਆਪ ਘਰੇ।
ਲੈ, ਤੁਸੀਂ ਵੀ ਪਰਵਾਹ ਨਹੀਂ।
ਲੈ ਅਸੀਂ ਕੀ ਕਰਨਾ, ਹੱਥ ਘਰ ਜਾ ਕੇ ਆਉਣਾ।
ਦੋ ਜਣੇ ਤੜਕਾ ਲੈਣਗੇ, ਇੱਕ ਜਣੀ ਮੂੰਗੀ ਦਾਲ ਨੂੰ ਤੜਕਾ ਲਾਉਣਾ।
ਆ ਇੱਕ ਜਣੀ ਦਾਲ ਸਬਜ਼ੀ ਬਣਾ ਲੂਗੀ।
ਚੱਲ
ਉਧਰ ਕੋਈ ਸਮਾਨ ਤਾਂ ਨਹੀਂ ਹੈਗਾ? ਚੱਲ ਢੱਕੋ ਪਹਿਲਾਂ ਉਹਦੇ ਨਾਲ।
ਚਲੋ ਜੀ, ਹਾਂ ਧਰਤਾ। ਇਹ ਉੱਥੇ ਰੱਖਿਓ ਉੱਤੇ ਪੇਟੀ ਖਲਾਈ ਦਾ ਸੂਟ ਬਾਗ ਦੇ ਵੀ ਉੱਤੇ ਰੱਖਿਓ।
ਤੇ ਬਾਗ ਤੋਂ ਵੀ ਉੱਤੇ ਰੱਖੋ।
ਇੱਕ ਮਿੰਟ,
ਬਾਗ ਉੱਤੇ ਪਾ ਦਿਓ ਇਹਦੇ।
ਉੱਤੇ ਸੂਟ ਬਾਗ ਤੇ ਉੱਤੇ ਹੀ ਸੂਟ ਰੱਖਿਆ ਜਾਊ।
ਨਹੀਂ, ਇੱਕ ਸੂਟ
ਹਾਂ ਹਾਂ, ਬਾਗ ਦੇ ਉੱਤੇ ਸੂਟ ਰੱਖ ਦਿਓ।
ਪਹਿਲਾਂ
ਚੱਲ ਦਿਓ ਕੋਈ ਬਾਗ।
ਦੀਦੀ, ਉਹ ਸਰਾਣਾ ਇੱਕ ਬਾਹਰ ਡਿੱਗਿਆ ਪਿਆ।
ਮੈਂ ਕਹੀ ਜਾਂਦੀ ਹਾਂ ਵੀ ਕੋਈ ਸਮਾਨ ਤਾਂ ਨਹੀਂ ਰਹਿ ਗਿਆ ਸਰਾਣਾ ਬਾਹਰ ਡਿੱਗੇ।
ਇੱਥੇ ਰੱਖੋ। ਚੱਲ।
ਚੱਲ ਬਰਾਬਰ ਜੇ ਹੋ ਗਈ।
ਚਲੋ ਵੀ ਪਾਓ ਬਾਗ ਬਈ, ਭੂਆ ਜੀ ਦੀ ਪੇਟੀ ਠੀਕ ਹੈ।
ਚਲੋ ਜੀ।
ਹੁਣ ਕਹਿੰਦੇ ਕਾਰਜ ਹੋ ਗਏ ਪੂਰੇ ਭਾਗਾਂ ਵਾਲੇ ਹੋ ਗਏ।
ਕਾਰਜ ਤਾਂ ਹਜੇ ਇਹ ਤਾਂ 17 ਤਰੀਕ ਨੂੰ ਗਾਵਾਂਗੇ।
ਆਰੰਭ ਹੋਇਆ। ਵਿਚੋਲਿਆਂ ਨੂੰ ਵੀ ਤਵੇ ਲਾਉਣੇ ਆ।
ਨਹੀਂ ਨਹੀਂ, ਉਹ ਗੱਲ ਕਰਦੀ ਆ ਵੀ ਜਗ੍ਹਾ ਹੈਗੀ ਆ ਪੇਟੀ 'ਚ।
ਹਾਂ,
ਨਹੀਂ ਨਹੀਂ ਨਹੀਂ, ਦੂਜਾ ਕੁੜੀ ਦੀਆਂ ਬਾਹਾਂ ਤੋੜਨ ਵਾਲੀਆਂ ਚੱਕ ਕੇ।
ਚਲ। ਸਿੱਧਾ ਹੀ ਆ ਮੰਮੀ।
ਚਲੋ ਜੀ।
ਪੈਕਿੰਗ ਹੋ ਗਈ ਭੈਣ ਦੀ ਤੇਰੀ ਦੀ ਗਿਆਨ ਦੀ।
ਚਲੋ।
ਇਹਦੀ ਭੂਈ ਦਾ ਸਮਾਨ ਪੈਕ ਹੋ ਗਿਆ ਪੁੱਤ। ਭਾਈ ਇੱਕ ਹੀ ਰਹਿ ਗਈ ਹੁਣ।
ਸੂਟ ਇੱਥੇ ਲਿਆਓ, ਇੱਥੇ ਖਾਲੀ ਥਾਂ ਆ।
ਸਾਰਾ ਤੋੜਤੇ ਇਹਨਾਂ ਨੇ।
ਇੱਥੇ ਰੱਖ ਦੋ ਇੱਥੇ।
ਹੈ ਵੀਰੇ, ਸਾਰੀਆਂ ਭੂਆਂ ਤੋੜਤੀਆਂ, ਬਸ ਇੱਕ ਹੀ ਰਹਿ ਗਈ ਇਹਨਾਂ ਦੀ।
ਹੂੰ। ਸਹੀ ਗੱਲ ਆ, ਤੇ
ਬਸ।
ਵੀ ਬਸ ਕਰਦੀ ਆ ਬੰਦ।
ਤੂੰ ਰਹਿ ਗਈ, ਤੈਨੂੰ ਵੀ ਤੋਰ ਦਿਆਂਗੇ, ਟੈਨਸ਼ਨ ਨਾ ਲੈ।
ਆਂਟੀ। ਚੱਲ ਵੀ।
ਮੈਨੂੰ ਤਾਂ ਕੋਈ ਟੈਨਸ਼ਨ, ਆਪਾਂ ਤਾਂ ਵਧੀਆ ਐਸ਼।
ਨਹੀਂ।
ਚਲੋ।
ਕਹਿਓ ਵਾਹਿਗੁਰੂ ਤੇ ਕਰੋ ਬੰਦ।
ਚਲੋ ਵਾਹਿਗੁਰੂ, ਸਾਰਾ ਕੁਝ ਵਧੀਆ ਵਧੀਆ ਹੋਵੇ,
ਚਲੋ ਜੀ।
ਚਲੋ।
ਭਾਗਾਂ ਵਾਲੀ ਹੋਵੇ ਪੇਟੀ ਤੇ ਸਮਾਨ।
ਮੰਮੀ ਨੇ ਖੰਮਣ ਨੂੰ ਸਾਰਿਆਂ ਨੂੰ ਬੰਦ ਕੇ ਵੀ ਦੇਖ ਅਲਮਾਰੀ, ਪ੍ਰੈਸ ਵਾਲੇ ਮੇਜ਼।
ਹਾਂ,
ਚਲ ਇਹਨਾਂ ਵਾਲੇ ਦੇ ਬੰਦ ਕੁੜੇ, ਜਿਹੜਾ ਘਰੇ ਰੱਖਣਾ ਸਾਨੂੰ ਵੀ ਸਮੰਡਣਾ ਹੋਵੇ ਕਹਿੰਦਾ
ਸਹੀ ਗੱਲ ਆ।
ਦਵਿੰਦਰ ਇੱਥੇ ਪਈ ਆ ਪੁੱਤ ਖੰਮਣੀ, ਮੇਰਾ ਇੱਧਰ ਆ।
ਬੰਨੋ ਉਹਦੇ ਵੀ।
ਭਾਂਡੇ ਉਹਦੇ 'ਚ ਰੱਖਣੇ ਬੈੱਡਾਂ 'ਚ। ਕਿੱਥੇ ਮੰਮੀ?
ਭਾਂਡੇ ਤਾਂ ਐ ਆ ਵੀ ਹੁਣ ਉੱਥੇ ਪਏ ਆ, ਉਹ ਤਾਂ ਉਹਦੇ ਜਾਣ ਵੇਲੇ ਧਰ ਲਾਂਗੇ ਵਿੱਚੋਂ ਗੱਡੀ ਦੇ।
ਹਾਂ, ਉਹ ਵੀ ਘਰ ਹੋ ਜਾਣਗੇ, ਉਹ ਵੀ ਭਾਰਾ ਰੱਖ ਲਓ।
ਉਹ ਮੁੜ ਕੇ ਉੱਥੇ ਕੱਢ ਲਾਂਗੇ ਨਾ, ਐ ਭਾਰਾ ਬੜਾ ਹੋ ਜੂ ਸਮਾਨ। ਕੀ ਇਹ ਲੈ ਜਾਂ, ਕੋਈ ਨਹੀਂ।
ਰੋਟੀ ਖਾਓ, ਸਬਜ਼ੀ ਪਾ ਲਓ। ਆਂਟੀ ਵਾਧੂ ਫਿਰ ਵੀ ਆ ਪਾਣੀ ਨਹੀਂ ਲੈ ਕੇ ਦਿੰਦੀ ਮੈਂ।
ਇਹ ਕੱਲ ਨੂੰ ਕਰ ਦਾਂਗੇ ਫਿਰ।
ਹੈਂ,
ਕੱਲ ਨੂੰ ਕਰ ਦਾਂਗੇ ਫਿਰ, ਟੱਚ ਪਿਆ ਰਹਿਣ ਦੇ।
ਉਹ ਤਾਂ ਵੇਖ ਲੈਨੇ, ਕੋਈ ਨਹੀਂ।
ਕੀ
ਹਾਂ ਜੋ ਲੈ ਪੁੱਤ,
ਅਸਲ ਆਇਆ ਸੀ ਦਿਲ ਖੁਸ਼ ਹੋਣੀ ਲੈ ਕੇ ਆਏ ਸੀ ਤੇ
ਕਰਦੇ ਪਾਪਾ? ਸ਼ੁਕਰੀਆ ਬਹੁਤ ਬਹੁਤ।
ਤੇਰੇ ਪਾਪੇ ਦੇ ਹੱਥ ਲੱਗੇ ਹੋਣ।
ਪਾਪੇ ਸਾਡੇ ਤੋਂ ਬਿਨਾ ਸਾਡੀ ਗਤੀ ਨਹੀਂ ਹੈਗੀ।
ਬੜੀ ਜਲਦੀ ਆ ਗਿਆ ਹੁਣ ਕੱਲ ਤਾਂ ਡਰੈਸ
ਉਹ ਦੂਜਾ ਲਾਈਟ ਇਧਰੋਂ ਛੱਡਿਓ, ਲਾਈਟ ਲਾਈਟ ਚ ਕਹੀਂ ਲਾ ਲਈ। ਉਹਨਾਂ ਨੂੰ ਫੋਨ ਲਾ ਲਗੇ।
ਨਵਦੀਪ ਧਾਲੀਵਾਲ, ਨਵਦੀਪ ਧਾਲੀਵਾਲ
ਖੜ ਜਾ ਖੜ ਜਾ ਖੜ ਜਾ ਖੜ ਜਾ, ਫੋਨ ਲਾ ਲਗੇ। ਲਓ ਜੀ, ਨਵਦੀਪ ਧਾਲੀਵਾਲ, ਅੰਗੂਠਾ ਚੱਕ ਆਪਦਾ। ਨਵਦੀਪ ਧਾਲੀਵਾਲ ਤੇ ਲਵਦੀਪ ਧਾਲੀਵਾਲ, ਜਿਹੜਾ ਮੇਰਾ ਫਰੈਂਡ ਦਾਸ ਆਸਟ੍ਰੇਲੀਆ ਵਾਲਾ।
ਫਰੈਂਡ, ਭਰਾ, ਦੋਸਤ, ਮਿੱਤਰ, ਰਿਸ਼ਤੇਦਾਰ।
ਉਹਨਾਂ
ਨਵਦੀਪ ਮੇਰੀ ਭੈਣ ਬਣ ਜਾਂਦੀ ਆ।
ਕਦੇ ਕਦੇ ਸਾਡੂ ਬਣ ਜਾਂਦੇ ਕਦੇ ਕਦੇ।
ਕਦੀ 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 ਕਹਿ ਦਿੰਦੀ ਮੈਂ ਤੇਰੀ ਜਠਾਣੀ ਆ ਵੱਡੀ, ਕਿਉਂਕਿ ਦਾਸ ਵੱਡਾ ਆ। ਕਦੀ ਕਹਿ ਦੂਗੀ ਮੈਂ ਭੈਣ ਬਣਨਾ। ਜਦੋਂ ਤਾਂ ਤਕਦੀਰ ਤਾਈ ਕਹਿ ਦਿੰਦੀ, ਉਦੋਂ ਤਾਂ ਬਣ ਜਾਂਦੀ ਮਾਸੀ, ਤੇ ਜਦੋਂ ਰੋਬ ਜਮਾਉਣ ਦੀ ਗੱਲ ਆਉਂਦੀ, ਫੇਰ ਬਣ ਜਾਂਦੀ ਆ ਜਠਾਣੀ।
ਹੂੰ। ਚਾਕੂ ਲਿਆ।
ਹੋ ਗਏ ਦਮ ਦੀ ਚਾਕੂ।
ਕਲਰ ਵੀ ਬਹੁਤ ਸੋਹਣਾ ਹੈ।
ਹੂੰ।
ਵੈਸੇ ਇਹਦੀ ਲੋੜ ਨਹੀਂ ਸੀਗੀ, ਮੈਨੂੰ ਪਹਿਲੇ ਸ਼ੱਕ ਸੀਗਾ ਵੀ ਕੁਛ ਨਾ ਕੁਛ ਕਰੂ।
ਲਾਲੀ, ਅਸਲ 'ਚ ਪਤਾ ਨਹੀਂ ਤੇਰੀ ਕਿਸਮਤ ਕੀ ਹੈ, ਪਤਾ ਨਹੀਂ ਸਾਰੇ ਤੈਨੂੰ ਉਹੀ ਬਹੁਤ ਕਰਦੇ ਆ।
ਮੋਹ ਕਰਦੇ ਆ ਸਾਰੇ।
ਹਾਂ, ਬਹੁਤ ਚੀਜ਼ਾਂ ਦਾ ਲਾਲੀ ਲਈ ਇੰਨੀਆਂ ਗਿਫਟ ਆਈ ਜਾਂਦੀਆਂ ਨਾ। ਕੱਲ ਆਇਆ ਉਹ ਪ੍ਰੈਸ ਟੇਬਲ, ਠੀਕ ਆ, ਉਹਦੇ ਅੰਕਲ ਨੇ ਦਿੱਤਾ ਇਹਨੂੰ ਗਿਫਟ।
ਹਾਂ, ਅੱਜ ਆ। ਹਾਂ
ਠੀਕ ਆ, ਗੋਨਿਆਣੇ ਵਾਲੇ ਨੇ।
ਹਾਂ,
ਫਿਰ ਕੱਲ ਵੀਰਪਾਲ ਹੋਰਾਂ ਨੇ ਤੇ ਗੱਗੂ ਹੋਰਾਂ ਨੇ ਵੀ ਦਿੱਤਾ।
ਗੱਗੂ ਹੁਣਾਂ ਨੇ ਵੀ ਦਿੱਤਾ।
ਅੱਜ ਗੱਗੂ ਵੀ ਬੈਠੀ ਆ, ਗੱਗੂ ਦਾ ਗਿਫਟ ਵੀ ਦੱਸਦੇ ਆ।
ਅੰਕਲ ਨੇ ਕੀ ਗੋਨਿਆਂ ਨੇ ਅੰਕਲ ਨੇ?
ਉਹ ਤਾਂ ਉਹਦੇ ਸਮਾਨ ਲੈਣ ਗਏ, ਫਿਰ ਉਹਦੇ ਉੱਥੇ ਕੀਤਾ ਸੀਗਾ ਗਿਫਟ।
ਅੱਛਾ।
ਇੱਕ ਪਾਪਾ ਮਾੜਾ ਕਲੀਅਰ ਕਰੋ ਗੱਲ ਲੋਕਾਂ ਨੂੰ।
ਹਾਂ।
ਦਾਜ ਆ ਕਿ ਤੁਸੀਂ ਦਾਜ ਦਿੰਨੇ ਆ, ਇਹ ਦਾਜ ਨਹੀਂ ਹੈਗਾ।
ਇਹ ਤਾਂ ਇੱਕ ਐ ਹੁੰਦਾ ਆ ਵੀ ਦੇਖੋ, ਕੈਸ਼ ਦਿੱਤਾ, ਕੈਸ਼ ਦਿੱਤਾ ਲੱਗ ਜਾਣਾ। ਮੰਨ ਲਓ ਆਪਾਂ ਕੁੜੀ ਦੇ ਨਾਂ ਕੈਸ਼ ਦੇਤਾ,
ਦਾਜ ਤਾਂ ਉਸ ਚੀਜ਼ ਨੂੰ ਕਿਹਾ ਜਾਂਦਾ ਵੀ ਜਿਹੜਾ ਅਗਲਾ ਮੰਗ ਕੇ ਲੈਂਦਾ।
ਮੰਗ ਕੇ ਲੈਂਦਾ।
ਮੰਗ ਕੇ ਲੈਂਦਾ, ਇਹ ਦਾਜ ਥੋੜੀ ਹੁੰਦਾ ਇਹ ਤਾਂ।
ਇਹ ਮਾਂ ਪਿਓ ਦੀ ਤਮੰਨਾ ਹੁੰਦੀ ਹੈ ਵੀ ਮੈਂ ਆਪਦੀ ਬੱਚੀ ਨੂੰ ਆਹ ਕੁਝ ਦੇਵਾਂ।
ਹਾਂ
ਮਾਵਾਂ ਪੇਟੀ 'ਚ ਜਿਹੜੇ ਬਿਸਤਰੇ ਹੁੰਦੇ ਆ।
ਤੇ ਮਾਂ ਪਿਓ ਦਾ, ਭੈਣ ਭਰਾਵਾਂ ਦਾ ਜਿੰਨਾ ਹੱਕ ਬੇਟੇ ਦਾ ਹੁੰਦਾ, ਬਰਾਬਰੀ ਓਨਾ ਹੱਕ ਮਾਂ ਪਿਓ ਤੇ ਬੇਟੀ ਦਾ ਵੀ ਹੁੰਦਾ ਹੈ।
ਹਾਂ, ਧੀ ਦਾ। ਹਾਂ, ਤੇ ਦੂਜੇ ਨੰਬਰ ਤੇ ਇਹ ਗੱਲ ਆ ਵੀ ਜਿਹੜੀਆਂ ਦਾਦੀਆਂ ਨਾਨੀਆਂ ਦੀਆਂ ਚੀਜ਼ਾਂ ਬਣਾਈਆਂ ਪਈਆਂ, ਉਹ ਮੁੜ ਕੇ ਗਾਂਹ ਪੀੜ੍ਹੀ ਦਰ ਪੀੜ੍ਹੀ ਗਾਂਹ ਯਾਦ ਕਿਵੇਂ ਕਰਿਆ ਕਰੂਗੀ ਇਹ?
ਹਾਂ,
ਉਹਨਾਂ 'ਚ ਹੀ ਉਹਦੀ ਮਹਿਕ ਲੈ ਕੇ ਯਾਦ ਕਰਿਆ ਕਰੂ ਮੇਰੇ ਪੇਕਿਆਂ ਦੀਆਂ, ਮੇਰੀ ਦਾਦੀ ਦੀਆਂ, ਮੇਰੀ ਨਾਨੀ ਦੀਆਂ ਜਿਹੜੀਆਂ ਇਹ ਚੀਜ਼ਾਂ ਬਣਾਈਆਂ ਹੋਈਆਂ, ਹੱਥੀਂ ਬੁਣੀਆਂ।
ਪੇਕਿਆਂ ਦੀ। ਬਸ ਇਧਰੋਂ ਨਿਕਲਣਾ।
ਇੱਕ ਵਿਰਾਗ ਹੁੰਦਾ ਧੀਆਂ ਨੂੰ, ਬਾਕੀ ਇਮੋਸ਼ਨ ਹੁੰਦੇ ਆ, ਇਹਨਾਂ ਨੂੰ ਐਕਸਪਲੇਨ ਨਹੀਂ ਕੀਤਾ ਜਾ ਸਕਦਾ।
ਹਾਂ, ਦਾਜ ਉਹ ਹੁੰਦਾ ਆ ਜਿਵੇਂ ਆਪਾਂ ਮੂੰਹੋਂ ਮੰਗ ਲਿਆ ਵੀ ਮੈਨੂੰ ਇੰਨਾ ਚਾਹੀਦਾ ਆ, ਪੈਸੇ ਦੇਣੇ।
ਜਿਵੇਂ ਕਿਸੇ ਨੇ ਮੂੰਹੋਂ ਮੰਗ ਲਿਆ ਵੀ ਬਾਈ ਮੈਨੂੰ,
ਐਕਚੁਅਲ 'ਚ ਜਿਹੜੇ ਪੈਸੇ ਹੁੰਦੇ ਆਪਾਂ,
ਹਾਂ, ਉਹ ਦਾਜ ਹੁੰਦਾ। ਜਿਵੇਂ ਹਜੇ ਪੰਜਾਬੀਆਂ 'ਚ ਤਾਂ ਇਹ ਇੰਨੀ ਹੈ ਨਹੀਂ, ਜਿਵੇਂ ਦਾਜ ਦੇਣ ਵਾਲੇ ਨਾ ਜਿਹੜੇ ਮੰਨ ਲਓ ਵੀ ਦੇਖਣ ਵਾਲੀਆਂ ਕਈ ਵੀਡੀਓ, ਜਿਵੇਂ ਥਾਲ ਭਰ ਭਰ ਧਰਦੇ ਆ, ਕਈ
ਉਹ ਤਾਂ ਖੋਰੀ ਜਾਣੇ ਆ।
ਹਾਂ, ਉਹ ਹੁੰਦਾ ਦਾਜ।
ਕਮਿਊਨਿਟੀਆਂ 'ਚ ਰਿਵਾਜ ਹੈਗਾ ਪੈਸਿਆਂ ਦਾ, ਥਾਲ ਭਰ ਭਰ ਧਰਦੇ ਆ
ਲਓ ਜੀ ਮਨਦੀਪ ਦੀਦੀ।
ਉਹ ਰਾਜਸਥਾਨ ਦੇ ਵਿੱਚ ਹੈਗਾ।
ਰਾਜਸਥਾਨ ਦੇ ਵਿੱਚ। ਹਾਂ,
ਹਾਂ, ਰਾਜਸਥਾਨ ਦੇ ਵਿੱਚ ਕਰੋੜਾਂ ਰੁਪਈਆ
ਹਾਂ, ਆ ਏਸੀ ਵਾਲਾ ਆ,
ਥਾਲ ਭਰ ਭਰ ਧਰਦੇ ਆ ਤੇ
ਕਰਦੇ ਆ।
ਆ ਬੈੱਡ ਸ਼ੀਟ ਆ, ਉਹਨੂੰ ਦਾਜ ਕਹਿੰਦੇ।
ਉਹਨੂੰ ਦਾਜ ਕਹਿ ਸਕਦੇ ਆ। ਇਹਨੂੰ ਤਾਂ ਇਹ ਦਾਜ ਕੀ ਮਤਲਬ, ਇਹਨੂੰ ਕੀ ਦਾਜ ਕਹਾਂਗੇ?
ਇਹ ਚੀਜ਼ਾਂ ਆ ਜਿਹੜੀਆਂ ਪੇਟੀ 'ਚ ਮੰਮੀ ਦੇ।
ਹੁਣ ਮੰਨ ਲਓ ਵੀ ਆਹ ਚੀਜ਼ ਆ, ਇਹ ਨਵਦੀਪ ਹੋਰਾਂ ਨੇ ਭੇਜੀ ਆ, ਹੁਣ ਇਹ ਕਿਵੇਂ ਯਾਦ ਕਰਿਆ ਕਰੂਗੀ ਚੀਜ਼ ਇੰਨੀ ਵੇਖ ਕੇ ਵੀ ਹਾਂ ਵੀ ਇਹ ਮੈਨੂੰ ਫਲਾਨਿਆਂ ਨੇ ਦਿੱਤੀ ਸੀ, ਠੀਕ ਆ।
ਹਾਂ, ਵਿਆਹ
ਤੇ ਜੇ ਮਤਲਬ ਆਪਾਂ ਇੱਕ ਕੈਸ਼ ਦਾ ਦੇਤਾ, ਇਹ ਕੈਸ਼ ਇਹਦਾ ਲੱਗ ਜੂ, ਸਾਲ ਨੂੰ ਲੱਗ ਜੂ, ਕਿਹਨੂੰ ਯਾਦ ਕਰੂ ਵੀ ਫਲਾਨਾ 500 ਦਾ ਨੋਟ ਉਹਨੇ ਦਿੱਤਾ ਸੀ, ਉਹ 1000 ਦਾ ਨੋਟ ਉਹਨੇ ਦਿੱਤਾ ਸੀ? ਐਂ ਤਾਂ ਨਹੀਂ ਯਾਦ ਕਰ ਸਕਦੇ ਨਾ। ਸੋ ਚੀਜ਼ਾਂ ਨਾਲ ਮੋਹ ਪਿਆਰ ਵਾ।
ਚੀਜ਼ਾਂ ਹੁੰਦੀਆਂ। ਫਿਰ ਮੈਂ ਉਹੀ ਦੱਸਣ ਲੱਗੀ ਵੀ ਜਿਵੇਂ ਹੁਣ ਪੇਟੀ ਦੇ ਵਿੱਚ ਮੈਨੂੰ ਮੰਮੀ ਉਹਨਾਂ ਨੇ ਦਿੱਤੇ ਸੀਗੇ ਬਿਸਤਰੇ, ਸਾਰਾ ਕੁਝ ਉਹ ਰੱਖੇ ਹੋਏ ਆ ਵੀ ਉਹ ਮੈਂ ਤਕਦੀਰ ਨੂੰ ਦਊਂਗੀ।
ਹੂੰ ਹਾਂ,
ਇਹ ਨਹੀਂ ਵੀ ਉਹਨਾਂ ਕੋਲ ਕੁਝ ਹੋਊਗਾ ਨਹੀਂ ਜਾਂ ਮਨਦੀਪ ਦੇ ਸਹੁਰੇ ਕੋਲ ਕੁਝ ਹੈ ਨਹੀਂਗਾ।
ਜਾਂ ਇੱਥੇ ਕੁਛ ਹੈ ਨਹੀਂ ਸੀ ਜਾਂ ਮਨਦੀਪ ਦੇ ਸਹੁਰਿਆਂ ਕੋਲੇ ਕੁਛ ਹੈ ਨਹੀਂ, ਚੀਜ਼ਾਂ ਦੇਣ ਦਾ ਮਤਲਬ ਇਹ ਨਹੀਂ ਹੁੰਦਾ।
ਹਾਂ, ਇਹ ਸਿਰਫ ਇੱਕ ਨਿਸ਼ਾਨੀ ਹੁੰਦੀ ਆ। ਜਿਵੇਂ ਹੁਣ ਮੰਮੀ ਉੱਦੇ ਬਿਸਤਰੇ ਕੱਢੇ ਤੇ ਉਹਨੇ ਆਪਣੀ ਉਸ ਬਹਾਨੇ ਆਪਣੀ ਮਾਂ ਨੂੰ ਤਾਂ ਹਰ ਟਾਈਮ ਯਾਦ ਕਰਦੇ ਆ, ਪਰ ਉਸ ਬਹਾਨੇ ਇੱਕ ਉਹ ਹੋ ਗਿਆ ਵੀ ਮੇਰੀ ਮੰਮੀ ਨੇ ਮੈਨੂੰ ਆਹ ਦਿੱਤਾ ਸੀ, ਇਹ ਮਹਿਕ ਦੀ ਛਟੀ ਤੇ ਲੈ ਕੇ ਆਂਦਾ ਸੀ, ਉਹ ਚੀਜ਼ਾਂ ਰਿਮਾਈਂਡ ਹੋ ਜਾਂਦੀਆਂ।
ਹਾਂ। ਹੂੰ
ਸੋ ਇਸ ਕਰਕੇ ਜਿਹੜਾ ਆਪਾਂ ਉਹਨੂੰ ਸਾਰਾ ਸਮਾਨ ਮਨਦੀਪ ਨੂੰ ਦੇ ਰਹੇ ਆ,
ਤੇ ਬਾਕੀ ਸਾਡੇ ਚਾਅ ਲਾਡ ਆ, ਸਿੱਧੀ ਜਿਹੀ ਗੱਲ।
ਮੇਰੇ ਹਿਸਾਬ ਨਾਲ ਜਿਹੜਾ ਆਪਾਂ ਕੈਸ਼ ਦਿੰਨੇ ਆ, ਪਹਿਲੀ ਤਾਂ ਗੱਲ ਇਹ ਆ ਵੀ ਉਹਨਾਂ ਨੇ ਮੂੰਹੋਂ ਕੁਛ ਨਹੀਂ ਮੰਗਿਆ। ਇਹ ਜਿਹੜੇ ਆ ਸਾਡੇ ਇਮੋਸ਼ਨਸ ਆ, ਜਿਹੜੀਆਂ ਅਸੀਂ ਇਹਨੂੰ ਚੀਜ਼ਾਂ ਦੇ ਰਹੇ ਆ, ਸਾਡੇ ਸ਼ੌਂਕ ਆ, ਸਾਡੇ ਚਾਅ ਆ ਵੀ ਅਸੀਂ ਇਹਨੂੰ ਦਈਏ।
ਹਾਂ, ਸਾਡੇ ਚਾਅ ਲਾਡ ਆ।
ਸੋ ਇਹ ਕਾਰਨ ਆ। ਬਾਕੀ ਜਿਨ੍ਹਾਂ ਨੂੰ ਦਾਜ ਲੱਗਦਾ ਆ, ਆਪਾਂ ਉਹਨਾਂ ਨੂੰ ਐਕਸਪਲੇਨ ਨਹੀਂ ਵੀ ਕਰ ਸਕਦੇ, ਜਿਨ੍ਹਾਂ ਦੀ ਸੋਚ ਉਵੇਂ ਦੀ ਆ ਹਨਾ।
ਬਾਕੀ ਜਿਹਨੂੰ, ਹਾਂ ਸਹੀ ਗੱਲ ਆ,
ਬਾਕੀ ਜਿਹੜੇ ਪੋਜ਼ਿਟਿਵ ਵੇ ਚ ਪੁੱਛਦੇ ਆ ਤਾਂ ਉਹਨਾਂ ਨੂੰ ਪੋਜ਼ਿਟਿਵ ਹੀ ਰਿਪਲਾਈ ਕਰ ਰਹੇ ਆ ਵੀ ਇਹ ਦਾਜ ਨਹੀਂ ਹੈਗਾ, ਇਹ ਜਸਟ ਉਹ ਚੀਜ਼ਾਂ ਆ ਜਿਹੜੀਆਂ
ਸਾਡੇ ਜਜ਼ਬਾਤ ਆ।
ਜਜ਼ਬਾਤ ਆ ਜਿਹੜੀਆਂ ਅਸੀਂ ਇਹਨੂੰ ਦੇਣੀਆਂ ਆ, ਦਰੀਆਂ, ਖੇਸ, ਸਾਰਾ ਕੁਛ, ਪ੍ਰੈਸਾਂ ਪ੍ਰੂਸਾਂ ਆ ਵੀ ਨਵਦੀਪ ਹੁਣਾਂ ਵੱਲੋਂ।
ਬਹੁਤ ਬਹੁਤ ਧੰਨਵਾਦ ਨਵਦੀਪ ਵੀਰੇ ਤੇ ਨਵਦੀਪ ਭਾਬੀ ਦਾ। ਪਰ ਜੇ ਨਵਦੀਪ ਭਾਬੀ ਹੁੰਦੇ ਤਾਂ ਕਿੰਨਾ ਮਜ਼ਾ ਆਉਂਦਾ ਇੱਥੇ।
ਹਾਂ, ਵੀਰੇ ਦੇ ਵਿਆਹ 'ਚ ਸੀਗੀ ਉਹ ਤੇ ਉਦੋਂ ਬਹੁਤ ਇੰਜੋਏ ਕੀਤਾ ਸੀ।
ਚਲੋ ਕੋਈ ਨਹੀਂ। ਤੇ ਆ ਬਈ
ਗੱਗੂ ਹੁਣਾਂ ਵੱਲੋਂ ਪ੍ਰੈਸ।
ਗੋਦਰੇਜ ਦੀ ਪ੍ਰੈਸ, ਇਹ ਗੱਗੂ ਹੋਣਾਂ ਵੱਲੋਂ Gaggu special ਆਈ ਹੈ, ਕਿਉਂਕਿ ਗੱਗੂ ਨੇ ਅਸਲ ਦੇ ਵਿੱਚ, ਮੈਂ ਤੁਹਾਨੂੰ ਦੱਸਦਾ, ਪ੍ਰੈਸਾਂ ਅਸਲ ਵਿੱਚ ਲਿਆਇਆ ਮੈਂ ਦੇਣੇ, ਠੀਕ ਆ, ਤੇ ਗੱਗੂ ਨੇ ਦੇਣੀ ਸੀ ਪ੍ਰੈਸ।
Thank you.
ਗੱਗੂ ਨੇ ਪਹਿਲਾਂ ਪਲਾਨ ਕੀਤਾ,
ਪਹਿਲਾਂ ਪਲਾਨ ਕੀਤੀ ਸਾਰੇ ਟੱਬਰ ਨੇ, ਤੇ ਗੱਗੂ ਫਿਰ ਹੁਣ ਸਪੈਸ਼ਲ ਆਈ ਵੀ ਚਾਚਾ ਵੀ ਪ੍ਰੈਸ ਅਸੀਂ ਦੇਣੀ ਆ, ਵੀ ਹੁਣ ਸ਼ਗਨਾਂ ਦੀ ਚੀਜ਼ ਵਾਪਸ ਤਾਂ ਨਹੀਂ ਕਰਦੇ ਹੁੰਦੇ ਵੀ, ਪਰ ਤੁਸੀਂ ਇਹਦਾ ਮੈਥੋਂ ਜਿੰਨੇ ਦੀ ਆਈ ਆ ਵੀ ਓਨੇ ਪੈਸੇ ਲੈ ਲਓ, ਠੀਕ ਆ।
ਪੈਸੇ ਲੈ ਲਓ। ਵੀ ਇਹਨਾਂ ਨੇ ਸਾਰਿਆਂ ਨੇ ਸੋਚਿਆ ਹੋਇਆ ਸੀ ਭਾਬੀ ਉਹਨਾਂ ਨੇ ਵੀ ਪ੍ਰੈਸ ਦੇਣੀ ਆ
ਤੇ ਪ੍ਰੈਸ, ਹਾਂ ਹਾਂ
ਇਹ ਲਾਸਟ ਵਾਲੇ ਦੇ ਵੀ ਤਾਂ ਕਰਮ ਹੀ ਵੱਖਰੇ ਹੁੰਦੇ ਆ,
ਆਪਣੀ।
ਹਾਂ,
ਕਿਉਂਕਿ ਗੱਗੂ ਦੀ ਭੂਆ ਦਾ ਜਦੋਂ ਕਰਿਆ ਸੀਗਾ ਰਾਣੀ ਦਾ, ਤੇ ਉਹ ਬਸ ਉਹਦੇ ਵੀ ਵੱਖਰੇ ਕਰਮ ਸੀਗੇ ਦੂਜੀਆਂ ਤਿੰਨਾਂ ਨਾਲੋਂ, ਤੇ ਇਹਦੇ ਵੀ ਲਾਸਟ ਤੇ ਆ ਕੇ ਕਰਮ ਵੱਖਰੇ ਹੀ ਆ।
ਰਾਣੀ ਦਾ, ਹਾਂ ਉਹਦੇ ਵੀ ਐਂ ਸੀ। ਇਹਦੇ ਵੀ ਕਰਮ ਆਈ ਆ। ਹਾਂ
ਮੈਂ ਕੱਲੀ ਸੀ, ਮੇਰੇ ਵੀ ਵੱਖਰਾ ਹੀ ਸੀ। ਹਾਂ, ਨਹੀਂ ਆ।
ਲਓ ਜੀ, ਆਪਣੀ ਕਾਲੀ ਸਕਾਰਪੀਓ ਵੀ ਆ ਗਈ ਆ ਧੋ ਕੇ। ਤੇ ਅਸਲ ਦੇ ਵਿੱਚ ਨਾ ਗੱਡੀ ਮੈਂ ਛੱਡ ਆਇਆ ਸੀ ਉੱਥੇ ਧੋਣ ਵਾਸਤੇ, ਮੈਂ ਆ ਗਿਆ ਸੀ ਘਰੇ, ਕਿਉਂਕਿ ਘਰੇ ਵੀ ਕੰਮ ਸੀਗਾ ਫਿਰ। ਤੇ ਹੁਣ ਬਾਈ ਛੱਡ ਕੇ ਗਿਆ। ਜੀ ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਵਲੌਗ ਕਿੱਦਾਂ ਲੱਗਿਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦੇ ਹਨਾ। ਤੇ ਬਾਏ ਬਾਏ ਜੀ, ਥੱਕੇ ਬਹੁਤ ਪਏ ਆ, ਬਾਏ ਬਾਏ ਜੀ, ਗੁੱਡ ਨਾਈਟ। ਸੱਚ ਆਹ ਟੈਂਕੀ ਦਿਖਾਉਣੀ ਭੁੱਲ ਗਿਆ। ਆਹ ਲਿਆਂਦੀ ਆਪਾਂ ਟੈਂਕੀ, ਤੇ 6 ਲੇਅਰ ਦੀ ਟੈਂਕੀ ਆ ਇਹ, ਮੈਂ 5 ਲੇਅਰ ਦੀ ਟੈਂਕੀ ਕਹੀ ਜਾਂਦਾ ਸੀਗਾ। ਬਹੁਤ ਸੋਲਿਡ ਆ। ਤੇ ਬਸ ਮੇਰੇ ਖਿਆਲ 'ਚ ਕੱਲ੍ਹ ਨੂੰ ਭਾਪੇ ਦਾ ਟਾਈਮ ਲੱਗਦਾ, ਕੱਲ੍ਹ ਨੂੰ ਰੱਖ ਦੇਣਗੇ, ਨਹੀਂ ਤਾਂ ਪਰਸੋਂ ਰੱਖ ਦੇਣਗੇ। 1000 ਲੀਟਰ ਦੀ ਆਪਾਂ ਉੱਥੇ ਰੱਖਣੀ ਉੱਧਰਲੇ ਬਾਥਰੂਮਾਂ 'ਤੇ, ਕਿਉਂਕਿ ਯਾਰ ਪਾਣੀ ਮੁੱਕ ਜਾਂਦਾ ਛੇਤੀ। ਤੇ ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ।